ਕਿਸੇ ਬੰਦੇ ਨੂੰ ਬਹੁਤ ਕ੍ਰੋਧ ਆਉਂਦਾ ਹੈ, ਉਹਦੀ ਕਿਸੇ ਡਾਕਟਰ ਕੋਲ ਦਵਾਈ ਨਹੀਂ ਹੈ, ਬੀਪੀ ਦੀ ਦਵਾਈ ਹੈ। ਜਿਹਨੂੰ ਗੁੱਸਾ ਆਵੇ ਉਹਨੂੰ ਡਾਕਟਰ ਕਹਿੰਦਾ ਤੇਰਾ ਬੀਪੀ ਵੱਧਦਾ ਹੋਣਾ। ਡਾਕਟਰ ਕੋਲ ਕੋਈ ਚੀਜ਼ ਚੈੱਕ ਕਰਾਉਣ ਚੱਲ ਜਾਓ ਬਿਮਾਰੀ, ਪਹਿਲਾਂ ਉਹਨਾਂ ਤੁਹਾਡਾ ਬੀਪੀ ਚੈੱਕ ਕਰਨਾ ਹੈ। ਬਲੱਡ ਪ੍ਰੈਸ਼ਰ ਵੱਧਦਾ ਭਾਈ ਤਾਂ ਗੁੱਸਾ ਆਉਂਦਾ ਹੋਣਾ, ਬਲੱਡ ਪ੍ਰੈਸ਼ਰ ਦੀ ਦਵਾਈ ਦੇ ਦੇਗਾ ਡਾਕਟਰ, ਗੁੱਸੇ ਦੀ ਦਵਾਈ ਉਹਦੇ ਕੋਲ ਕ੍ਰੋਧ ਦੀ ਨਹੀਂ ਹੈ। ਮਨ ਬਹੁਤ ਮੈਲਾ ਹੈ, ਚਿੱਤ ਵਿੱਚ ਵਿਕਾਰ ਪੈਦਾ ਹੋ ਰਹੇ ਨੇ, ਕਿਸੇ ਡਾਕਟਰ ਕੋਲ ਦਵਾਈ ਨਹੀਂ, ਕਿਸੇ ਡਾਕਟਰ ਕੋਲ ਦਵਾਈ ਨਹੀਂ। ਘਰ ਵਿੱਚ ਦਲਿੱਦਰ ਬਹੁਤ ਹੈ, ਕਿਸੇ ਡਾਕਟਰ ਕੋਲ ਕਿਸੇ ਬਾਬੇ ਕੋਲ ਕੋਈ ਦਵਾਈ ਨਹੀਂ। ਸਾਧ ਸੰਗਤ, ਇੱਕ ਬੀਬੀ ਦੀ ਹੁਣ ਇੰਟਰਵਿਊ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨੈੱਟ ਤੇ। ਉਹ ਕਹਿੰਦੀ ਮੈਂ ਕਈ ਸਾਲ ਜੋਤਸ਼ੀਆਂ ਕੋਲ ਜਾਂਦੀ ਰਹੀ, ਹੱਥ ਦਿਖਾਉਣ, ਜੋਤਸ਼ੀਆਂ ਕੋਲੋਂ ਆਪਣਾ ਭਵਿੱਖ ਪੁੱਛਣ। ਕਹਿੰਦੀ ਉਹ ਪੁੱਛਦਿਆਂ ਪੁੱਛਦਿਆਂ ਮੇਰਾ ਗਿਆਨ ਇੰਨਾ ਵੱਧ ਗਿਆ, ਮੈਂ ਉਹਨਾਂ ਦੀਆਂ ਕਿਤਾਬਾਂ ਪੜ੍ਹਨ ਲੱਗ ਪਈ। ਅੱਜ ਉਹ ਬੀਬੀ ਖੁਦ ਜੋਤਸ਼ੀ ਬਣੀ ਹੋਈ ਹੈ, ਲੋਕਾਂ ਦਾ ਭਵਿੱਖ ਦੱਸਦੀ ਹੈ। ਉਹ ਤੋਂ ਇੰਟਰਵਿਊ ਵਿੱਚ ਪੁੱਛਿਆ ਗਿਆ ਕਿ ਇਮਾਨਦਾਰੀ ਨਾਲ ਦੱਸੋ, ਕੋਈ ਦੈਵੀ ਸ਼ਕਤੀ ਹੁੰਦੀ ਹੈ? ਕੋਈ ਜੋਤਿਸ਼ ਵਾਲਾ ਬੰਦਾ ਪੰਡਤ ਕੋਈ ਦੱਸ ਸਕਦਾ ਹੈ? ਕੋਈ ਕਿਸੇ ਦਾ ਕਰਮ ਬਦਲ ਸਕਦਾ ਹੈ? ਉਹ ਕਹਿੰਦੀ ਦੱਸਿਆ ਜਾ ਸਕਦਾ ਹੈ, ਕਿਉਂਕਿ ਇੱਕ ਨੌਲੇਜ ਹੈ, ਇੱਕ ਵਿੱਦਿਆ, ਇੱਕ ਗਿਆਨ ਹੈ ਜੋਤਿਸ਼, ਪਰ ਕੋਈ ਦੈਵੀ ਸ਼ਕਤੀ ਨਹੀਂ ਹੈ ਕਿਸੇ ਕੋਲ ਕਿ ਕੋਈ ਕਿਸੇ ਦੇ ਕਰਮ ਬਦਲ ਦੇਵੇ। ਦੱਸਿਆ ਜਾ ਸਕਦਾ ਹੈ, ਬਦਲਿਆ ਨਹੀਂ ਜਾ ਸਕਦਾ। ਤਾਂ ਉਹਨੂੰ ਫਿਰ ਪੁੱਛਿਓ, ਕਹਿੰਦੇ ਜਿਹੜੇ ਢਾਲੇ ਕਰਾਉਂਦੇ ਨੇ ਵੀ ਨਾਰੀਅਲ ਪਾਣੀ ਚ ਤਾਰ ਦਿਓ, ਆਹ ਕੰਮ ਕਰ ਦਿਓ, ਉਹ ਕਰ ਦਿਓ, ਉਹਦੇ ਨਾਲ ਉਹ ਕਹਿੰਦੀ ਸਭ ਪਖੰਡ ਹੈ, ਐਦਾਂ ਕਰਨ ਨਾਲ ਕੁਝ ਨਹੀਂ ਹੋਏਗਾ, ਇਸ ਤਰੀਕੇ ਨਾਲ ਕਰਨ ਨਾਲ ਕੁਝ ਨਹੀਂ ਹੋਣਾ। ਫਿਰ ਉਹ ਇੰਟਰਵਿਊ ਵਾਲੇ ਨੂੰ ਪੁੱਛਿਆ ਵੀ ਅਸਲੀਅਤ ਕੀ ਹੈ? ਉਹ ਕਹਿੰਦੀ ਮਸਤਕ ਦੇ ਭਾਗ ਨੇ, ਜੋ ਰੱਬ ਨੇ ਲਿਖਿਆ ਉਹ ਵਰਤ ਰਿਹਾ ਹੈ, ਉਹਨੂੰ ਨਹੀਂ ਕੋਈ ਬਦਲ ਸਕਦਾ। ਦੱਸ ਸਕਦਾ ਕੋਈ, ਬਦਲ ਨਹੀਂ ਸਕਦਾ। ਲੇਖ ਨਾ ਮਿਟਈ ਹੈ ਸਖੀ, ਜੋ ਲਿਖਿਆ ਕਰਤਾਰ। ਜਦੋਂ ਮੈਂ ਉਹਦੀ ਇੰਟਰਵਿਊ ਸੁਣੀ ਹਾਂ, ਇੱਕ ਚੀਜ਼ ਮੈਨੂੰ ਯਾਦ ਆਈ, ਉਹ ਮਨਾ ਲਿਖੇ ਹੋਏ ਲੇਖ ਬੰਦਾ ਕੋਈ ਨਹੀਂ ਬਦਲ ਸਕਦਾ, ਪਰ ਇੱਕ ਗੱਲ ਦਾ ਵਿਸ਼ਵਾਸ ਰੱਖਿਓ, ਲਿਖੇ ਹੋਏ ਲੇਖ ਮੇਰਾ ਗੁਰੂ ਬਦਲ ਸਕਦਾ ਹੈ। ਜਿਹਦੇ ਭਾਗਾਂ 'ਚ ਨਹੀਂ ਹੈ ਗੁਰੂ ਲਿਖ ਸਕਦਾ ਹੈ। ਕੋਈ ਭਾਗਾਂ 'ਚ ਦੁੱਖ ਲਿਖਿਆ ਗੁਰੂ ਕੱਟ ਸਕਦਾ ਹੈ। ਇਹ ਗੁਰੂ ਦੇ ਹੱਥ ਹੈ, ਉਹ ਕਰਮ ਵੀ ਬਦਲ ਦਿੰਦਾ ਹੈ, ਗੁਰੂ ਲੇਖ ਵੀ ਬਦਲ ਦਿੰਦਾ ਹੈ। ਇਹਨੂੰ ਫਿਰ ਭੱਟ ਸਾਹਿਬਾਨਾਂ ਕਿਹਾ, ਤੂੰ ਸਿਮਰ ਧੰਨ ਗੁਰੂ ਰਾਮਦਾਸ, ਕਹਿ ਮਨ ਕਰਕੇ ਗੁਰੂ ਰਾਮਦਾਸ, ਤੇਰਾ ਕ੍ਰੋਧ ਖਤਮ ਹੋ ਜਾਏ।